Punjab ਦੀ ਕੈਬਨਿਟ 'ਚ ਵੱਡਾ ਫੇਰਬਦਲ ਹੋਣਾ ਸੀ, ਮਹਿੰਦਰ ਭਗਤ ਨੂੰ ਮੰਤਰੀ ਕੈਬਨਿਟ ਦਾ ਹਿੱਸਾ ਬਣਾਇਆ ਜਾਣਾ ਸੀ, ਪਰ ਹੁਣ ਇਸ ਦੇ ਵਿੱਚ ਦੇਰੀ ਪੈਂਦੀ ਹੋਈ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਵੇਲੇ ਦਿੱਲੀ ਪਹੁੰਚੇ ਹੋਏ ਨੇ। ਦਰਅਸਲ ਮਹਿੰਦਰ ਭਗਤ ਆਪ ਨੇ ਇਹਨਾਂ ਨੂੰ ਟਿਕਟ ਦਿੱਤੀ ਸੀ, ਜ਼ਿਮਨੀ ਚੋਣਾਂ ਦੇ ਵਿੱਚ ਮੈਦਾਨ 'ਚ ਉਤਾਰਿਆ ਸੀ, ਜਿਸ ਦੌਰਾਨ ਆਪ ਨੇ ਵਾਅਦਾ ਕੀਤਾ ਸੀ, ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀ ਮਹਿੰਦਰ ਭਗਤ ਦੇ ਨਾਲ ਕਿ ਉਹਨਾਂ ਨੂੰ ਕੈਬਨਿਟ ਦਾ ਹਿੱਸਾ ਬਣਾਇਆ ਜਾਵੇਗਾ। ਇਸ ਦੇ ਲਈ ਰਾਜ ਭਵਨ ਤੋਂ ਸਮੇਂ ਦੀ ਮੰਗ ਵੀ ਹੋਈ ਸੀ ਪਿਛਲੇ ਕੁਝ ਦਿਨਾਂ ਦੇ ਵਿੱਚ, ਪਰ ਬਾਅਦ 'ਚ ਇਹ ਫੈਸਲਾ ਵਾਪਸ ਲੈ ਲਿਆ ਗਿਆ ਕਿ ਸਮਾਂ ਜਿਹੜਾ ਸੀ ਵਾਪਸ ਮੰਗ ਲਿਆ ਗਿਆ। ਇਹ ਸਾਰਾ ਇਸ ਕਰਕੇ ਹੋਇਆ ਕਿਉਂਕਿ ਦਿੱਲੀ ਦੀ ਵਿੱਚ ਜਿਹੜੀ ਹਾਈ ਕਮਾਨ ਹੈ, ਜੋ ਪਾਰਟੀ ਦੀ ਹਾਈ ਕਮਾਨ ਹੈ, ਉਹਨਾਂ ਦੀ ਸਹਿਮਤੀ ਤੋਂ ਬਿਨਾਂ ਮੰਤਰੀ ਕੋਈ ਕਿਵੇਂ ਬਣ ਸਕਦਾ ਤੇ ਉਹਨਾਂ ਨੂੰ ਸਹੁੰ ਨਹੀਂ ਚੁਕਾ ਜਾ ਸਕ ਚੁਕਾਈ ਜਾ ਸਕਦੀ। ਇਸੇ ਤੋਂ ਇਸੇ ਦੇ ਚਲਦਿਆਂ ਇੱਕ ਖਬਰ ਸਾਹਮਣੇ ਆਈ ਸੀ ਕਿ ਅਰਵਿੰਦ ਕੇਜਰੀਵਾਲ ਦੀ ਸਿਹਤ ਕਾਫੀ ਵਿਗੜ ਚੁੱਕੀ ਹੈ। ਸੰਜੇ ਸਿੰਘ ਨੇ, ਜੋ ਕਿ ਰਾਜ ਸਭਾ ਮੈਂਬਰ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਉਹਨਾਂ ਦੱਸਿਆ ਸੀ ਕਿ ਕੇਜਰੀਵਾਲ ਦਾ ਭਾਰ ਕਾਫੀ ਘਟ ਰਿਹਾ, ਲਗਾਤਾਰ ਇਹ ਭਾਰ ਜਿਹੜਾ ਉਹਨਾਂ ਦਾ ਘਟ ਰਿਹਾ ਤੇ ਸ਼ੂਗਰ ਲੈਵਲ ਵੀ ਕਾਫੀ ਲੋ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿਸ ਕਰਕੇ ਉਹਨਾਂ ਦੀ ਸਿਹਤ ਕਾਫੀ ਵਿਗੜੀ ਹੋਈ ਹੈ ਤੇ ਆਪ ਦੇ ਮੰਤਰੀ ਭਾਜਪਾ ਦਾ ਵਿਰੋਧ ਕਰ ਰਹੇ ਨੇ ਕਿ ਕੇਜਰੀਵਾਲ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ, ਉਹਨਾਂ ਨੂੰ ਜਾਣਬੁੱਝ ਕੇ ਫਸਾਇਆ ਗਿਆ, ਉਹਨਾਂ ਦਾ ਇਹ ਵੀ ਕਹਿਣਾ ਸੀ, ਤੇ ਹੁਣ ਉਹਨਾਂ ਦੀ ਸਿਹਤ ਨਾਲ ਵੀ ਖਿਲਵਾੜ ਕੀਤਾ ਜਾ ਰਿਹਾ, ਜਿਸ ਦੌਰਾਨ ਆਪ ਦੇ ਮੰਤਰੀ ਹੁਣ ਭਾਜਪਾ ਦਾ ਵਿਰੋਧ ਕਰ ਰਹੇ ਨੇ ਤੇ ਇਸ ਦੇ ਚਲਦਿਆਂ ਹੀ ਦਿੱਲੀ ਪਹੁੰਚੇ ਹੋਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ। ਤੇ ਇਸੇ ਵਿਚਾਲੇ ਜਿਹੜੀਆਂ ਚਰਚਾਵਾਂ ਹੋ ਰਹੀਆਂ ਸੀ ਕਿ ਮਹਿੰਦਰ ਭਗਤ ਨੂੰ ਕੈਬਨਿਟ ਮੰਤਰੀ ਬਣਾਉਣਾ, ਉਹ ਥੋੜੀਆਂ ਠੰਡੀਆਂ ਪੈਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੂਤਰਾਂ ਦਾ ਮੰਨੀਏ ਤਾਂ ਸੂਤਰਾਂ ਦਾ ਕਹਿਣਾ ਸੀ ਕਿ ਮਹਿੰਦਰ ਭਗਤ ਨੂੰ ਖੇਡ ਮੰਤਰੀ ਬਣਾਇਆ ਜਾਣਾ, ਜਿਹੜਾ ਕਿ ਇਸ ਸਮੇਂ ਉਹਦਾ ਜੋ ਕਿ ਉਹ ਖੇਡ ਮੰਤਰੀ ਜੋ ਨੇ ਉਹ ਮੁੱਖ ਮੰਤਰੀ ਸੰਭਾਲ ਰਹੇ ਨੇ, ਯਾਨੀ ਕਿ ਭਗਵੰਤ ਮਾਨ ਇਹ ਜਿਹੜਾ ਅਹੁਦਾ ਉਹਨੂੰ ਸੰਭਾਲ ਰਹੇ ਨੇ। ਇਹ ਅਹੁਦਾ ਜਿਹੜਾ ਇਹ ਮੀਤ ਹੇਰ ਦੇ ਰਾਜ ਸਭਾ ਮੈਂਬਰ ਬਣਨ ਤੋਂ ਬਾਅਦ ਖਾਲੀ ਸੀ, ਜਿਸ ਦੇ ਉੱਤੇ ਹੁਣ ਮਹਿੰਦਰ ਭਗਤ ਨੂੰ ਇਹ ਜਿਹੜੀ ਅਹੁਦਾ ਹੈ ਉਹ ਦੇਣਾ ਸੀ। ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਸੀ, ਪਰ ਇਹ ਜ਼ਰੂਰ ਸਪਸ਼ਟ ਸੀਗਾ ਕਿ ਮਹਿੰਦਰ ਭਗਤ ਨੂੰ ਕੈਬਨਿਟ ਦਾ ਹਿੱਸਾ ਬਣਾਉਣਾ ਹੈ, ਕਿਉਂਕਿ ਮੁੱਖ ਮੰਤਰੀ ਨੇ ਖੁਦ ਇਹ ਜ਼ਿਮਨੀ ਚੋਣਾਂ ਦੇ ਪ੍ਰਚਾਰ ਦੌਰਾਨ ਵਾਅਦਾ ਕੀਤਾ ਸੀ ਮਹਿੰਦਰ ਭਗਤ ਦੇ ਨਾਲ। ਪਰ ਹੁਣ ਇਸ ਦੇ ਵਿੱਚ ਦੇਰੀ ਪੈਂਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਕੇਜਰੀਵਾਲ ਦੀ ਸਿਹਤ ਨਹੀਂ ਠੀਕ ਹੈ, ਆਪ ਆਪ ਦੇ ਮੰਤਰੀ ਭਾਜਪਾ ਦਾ ਵਿਰੋਧ ਕਰ ਰਹੇ ਨੇ ਕਿ ਉਹਨਾਂ ਦੀ ਸਾਜ਼ਿਸ਼ ਉਹਨਾਂ ਦੀ ਸਾਜ਼ਿਸ਼ ਹੈ, ਕੇਜਰੀਵਾਲ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਤੇ ਜੇ ਇਸ ਦੇ ਵਿਚਾਲੇ ਮੁੱਖ ਮੰਤਰੀ ਭਗਵੰਤ ਮਾਨ ਕੈਬਨਿਟ ਦੇ ਫੇਰ ਬਦਲ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਦੇ ਨਾਲ ਮੀਟਿੰਗ ਕਰਦੇ ਨੇ ਤੇ ਸਿਆਸਤ ਦੇ ਵਿੱਚ ਕਾਫੀ ਸਵਾਲ ਖੜੇ ਹੋਣਗੇ, ਇੱਕ ਸਿਆਸੀ ਮੁੱਦਾ ਬਣ ਜਾਵੇਗਾ, ਕਿਉਂਕਿ ਵਿਰੋਧੀ ਧਿਰ ਤਾਂ ਇਹੀ ਕਹੇਗੀ ਕਿ ਜੇ ਕੇਜਰੀਵਾਲ ਦੀ ਸਿਹਤ ਠੀਕ ਨਹੀਂ ਹੈ ਇੱਕ ਪਾਸੇ, ਕਿਉਂਕਿ ਭਾਜਪਾ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ ਕਿ ਉਹ ਕੇਜਰੀਵਾਲ ਦੇ ਨਾਲ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ, ਤੇ ਇੱਕ ਪਾਸੇ ਜਦੋਂ ਇੱਕ ਪੰਜਾਬ ਦੀ ਕੈਬਨਿਟ ਦੀ ਫੇਰਬਦਲ ਨੂੰ ਲੈ ਕੇ ਮੀਟਿੰਗ ਹੋਵੇਗੀ ਤੇ ਸਿਆਸੀ ਮੁੱਦਾ ਬਣ ਜਾਵੇਗਾ, ਜਿਸ ਦੇ ਕਰਕੇ ਮੁੱਖ ਮੰਤਰੀ ਕੇਜਰੀਵਾਲ ਦੇ ਨਾਲ ਮੀਟਿੰਗ ਵੀ ਨਹੀਂ ਕਰ ਸਕਦੇ, ਉਹਨਾਂ ਦੀ ਸਹਿਮਤੀ ਤੋਂ ਬਿਨਾਂ ਇਹ ਫੇਰਬਦਲ ਹੋ ਵੀ ਨਹੀਂ ਸਕਦਾ। ਇਸ ਕਰਕੇ ਮੋਹਿੰਦਰ ਭਗਤ ਦੇ ਹੁਣ ਇਹ ਕੈਬਨਿਟ ਦਾ ਹਿੱਸਾ ਬਣਨ, ਕੈਬਨਿਟ ਮੰਤਰੀ ਬਣਨ ਦੇ ਵਿੱਚ ਦੇਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ।
Subscribe to One India channel and never miss an update.